ਦੁੱਖ ਦੇਖ ਨਾ ਕਿਸੇ ਦਾ ਜਾਏ ਝੱਲਿਆ, ਲੱਗਿਆ ਕੱਟ ਦਿੰਦੇ ਨੇ ਦੁੱਖ ਸਾਧੂ। ਇਹ ਸੁੱਕਿਆਂ ਨੂੰ ਮੇਵੇ ਲਾ ਦਿੰਦੇ, ਹਰੇ ਕਰ ਦਿੰਦੇ ਸੁੱਕੇ ਰੁੱਖ ਸਾਧੂ।
ਰੁੱਖ
ਮਮਤਾ ਮਾਰੀ ਕੋਈ ਆ ਕੇ ਪੁਕਾਰ ਕਰਦੇ, ਭਾਗ ਲਾ ਦਿੰਦੇ ਅੰਦਰ ਸਾਧੂ।
ਸਾਧੂ।
ਨਾਮ ਜਪ ਕੇ ਹਰੀ ਨਾਲ ਜੋੜ ਦਿੰਦੇ, ਦਿੰਦੇ ਲੋਕ ਪਰਲੋਕ ਦੇ ਸਾਧੂ।
ਸੁੱਖ ਸਾਧੂ।
ਸਾਧੂਆਂ ਦੇ ਨਾਲ ਜੁੜ ਕੇ ਨਾ ਪਿਆਰਿਓ, ਮਹਾਂਪੁਰਸ਼ਾਂ ਦੇ ਨਾਲ ਜੀਵਨ ਜਿਨ੍ਹਾਂ ਲੋਕਾਂ ਦੇ ਜੁੜ ਜਾਂਦੇ ਨੇ, ਇੱਥੇ ਵੀ ਉਹਨਾਂ ਦੇ ਮੁੱਖ ਉਜਲੇ ਹੁੰਦੇ ਨੇ ਤੇ ਦਰਗਾਹ ਦੇ ਵਿੱਚ ਗਿਆਨ ਦਾ ਵੀ ਸਤਿਕਾਰ ਹੁੰਦਾ, ਕਿਉਂਕਿ ਜਿੰਨੀ ਨਾਮ ਧਿਆਇਆ ਆਇਆ ਗਏ ਮਸਕਤ ਘਾਲ।
ਵਾਹ ਵਾਹ ਵਾਹ।
ਸਾਧੂਆਂ ਕੋਲੇ ਸਭ ਤੋਂ ਵੱਡੀ ਦਾਤ ਹੀ ਪਹਿਲਾਂ ਨਾਮ ਦੀ ਹੈ।
ਵਾਹ।
ਗੁਰੂ ਦੇ ਰਾਹ ਤੇ ਪਾ ਕੇ ਚੜ੍ਹਦੀਆਂ ਕਲਾ ਵਾਲੇ ਜੀਵਨ ਬਖਸ਼ੇ ਨੇ।
ਵਾਹ ਵਾਹ।
ਐਵੇਂ ਨਹੀਂ ਘਰ ਘਰ ਦੇ ਵਿੱਚ ਤਸਵੀਰਾਂ ਲੱਗੀਆਂ, ਲੋਕ ਕੰਨਾਂ ਨੂੰ ਹੱਥ ਲਾਉਂਦੇ ਨੇ ਨਾਮ ਲੈਣ ਲੱਗੇ। ਇਸ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਤੱਕ ਡੰਕੇ ਦੀ ਚੋਟ ਦੇ ਉੱਤੇ ਸਵਾਮੀ ਸੰਤ ਕੁਲਦੀਪ ਸਿੰਘ ਜੀ ਮਹਾਰਾਜ ਨੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਤਾਰਿਆ ਪਿਆਰੇ।
ਵਾਹ ਵਾਹ।
ਸੋ ਵੱਡੀ ਕਮਾਈ ਹੈ। ਮੈਂ ਇੱਕ ਬੇਨਤੀ ਕਰਦੇ ਹਾਂ, ਪਰ ਉਪਕਾਰ ਵਿਰਲੇ ਲੋਕ ਕਰਦੇ ਨੇ। ਸਾਡਾ ਨਾ ਗੁਆਂਢੀ ਸੀ ਇੱਕ ਗੁਆਂਢ ਦੇ ਵਿੱਚ।
ਅੱਛਾ ਜੀ।
ਤੇ ਉਹਦੀ ਵਿਚਾਰਧਾਰਾ ਇਹੋ ਜਿਹੀ ਸੀ, ਉਹ ਕਹਿੰਦਾ ਵੀ ਜੇ ਕਿਸੇ ਦਾ ਜਵਾਕ ਖਰਾਬ ਹੁੰਦਾ ਹੈ ਨਾ, 5-4 ਹਜ਼ਾਰ ਜੇਬ ਚੋਂ ਲਾ ਦਿਓ। ਜੇ ਕਿਸੇ ਦਾ ਜਵਾਕ ਨਸ਼ੇ ਤੇ ਲੱਗਦਾ ਹੈ, ਕੋਈ ਕੁਰੀਤੀ ਕਰਦਾ, ਦੇ ਦਿਓ ਪੈਸੇ ਉਹਨੂੰ, ਕਹਿ ਕਰ ਲੈ। ਜੇ ਕਿਸੇ ਦਾ ਘਰ ਉਜੜਦਾ।
ਵਾਹ।
ਕਿਉਂ? ਬਿਰਤੀ ਮਾੜੀ ਹੈ, ਮੰਦਾ ਸੋਚਦਾ ਬਗਾਨਿਆਂ ਦਾ। ਤੇ ਸੱਚ ਜਾਣਿਓ, ਦੋ ਪੋਤੇ ਸੀ ਉਹਦੇ, ਦੋਨੇ ਹੀ ਨਸ਼ੇ ਕਰਦੇ ਨੇ ਅੱਜ।
ਵਾਹਿਗੁਰੂ।
ਘਰ ਘਰ ਮੰਗਦੇ ਫਿਰਦੇ ਨੇ। ਜਿਹਾ ਬੀਜੈ ਸੋ ਲੁਣੈ ਕਰਮਾ ਸੰਧੜਾ ਖੇਤ। ਜਿਹੋ ਜਿਹਾ ਬੀਜਦੇ ਐ ਉਹ ਵੱਢਣਾ ਪੈਂਦਾ ਪਿਆਰਿਓ।
ਵਾਹ ਵਾਹ।
ਅਸੀਂ ਕਿਸੇ ਦਾ ਭਲਾ ਨਹੀਂ ਸੋਚ ਸਕਦੇ, ਕਿਸੇ ਦੀ ਚੜ੍ਹਦੀ ਕਲਾ ਨਹੀਂ ਸਾਥੋਂ ਦੇਖੀ ਜਾਂਦੀ, ਪਰ ਧੰਨ ਨੇ ਗੁਰੂ ਨਾਨਕ ਦੇ ਨਵਾਜੇ ਹੋਏ ਸੰਤ, ਉਸ ਦੇ ਦਰ ਤੋਂ ਨਵਾਜੇ ਹੋਏ ਫਕੀਰ, ਜਿਨ੍ਹਾਂ ਤੋਂ ਲੋਕਾਂ ਦੇ ਦੁੱਖ ਨਹੀਂ ਝੱਲੇ ਜਾਂਦੇ, ਜਿਹੜੇ ਲੋਕਾਂ ਦੇ ਰੋਗ ਨਹੀਂ ਦੇਖ ਸਕਦੇ, ਲੋਕਾਂ ਦੇ ਦੁੱਖ ਨਹੀਂ ਤਕਲੀਫ ਨਹੀਂ ਜਰ ਸਕਦੇ, ਐਸੇ ਬ੍ਰਹਮ ਗਿਆਨੀਆਂ ਦੇ ਵਿੱਚੋਂ ਸੀ ਸਵਾਮੀ ਸੰਤ ਕੁਲਦੀਪ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਅੱਜ ਆਪਾਂ ਜੀਵਨ ਤੇ ਸਵਾਸ ਸਫਲੇ ਕਰ ਰਹੇ ਹਾਂ। ਆਓ ਉਹਨਾਂ ਦੇ ਆ ਜਿਹੜੇ ਤਿਲ ਫੁੱਲ ਭੇਟਾਵਾਂ ਲਈ ਖੜੇ ਆ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਕੋਈ ਅਨਾਜ ਦਿੰਦਾ, ਕੋਈ ਕੁਝ ਦਿੰਦਾ, ਇਹ ਦਰਗਾਹ 'ਚ ਸਹਾਈ ਹੁੰਦਾ ਮੁੜ ਕੇ।
ਵਾਹਿਗੁਰੂ। ਵਾਹ।
ਵੱਡੇ ਵੱਡੇ ਐਕਸੀਡੈਂਟ ਹੋ ਜਾਂਦੇ ਨੇ, ਜਾਨ ਬਚ ਜਾਂਦੀ ਹੈ। ਆਪਾਂ ਕੀ ਕਹਿੰਦੇ ਆ, ਮਹਾਰਾਜ ਨੇ ਹੱਥ ਦੇ ਕੇ ਰੱਖ ਲਿਆ, ਦਿੱਤਾ ਲਿਆ ਕੇ ਆ ਗਿਆ।
ਵਾਹਿਗੁਰੂ। ਵਾਹ।
ਇਹ ਇਹੋ ਜਿਹੇ ਪਰਉਪਕਾਰ ਹੁੰਦੇ ਨੇ ਸਾਧੂਆਂ ਦੇ ਕੀਤੇ। ਪਰ ਜਦੋਂ ਪ੍ਰਮਾਤਮਾ ਵਾਲਾ ਸੁਭਾਅ ਆ ਜਾਂਦਾ ਹੈ, ਨਾਮ ਜਪ ਕੇ ਬੰਦਗੀ ਕਰਕੇ, ਆ ਫਿਰ ਸਾਰਾ ਸੰਸਾਰ ਹੀ ਆਪਣਾ ਘਰ ਬਣ ਜਾਂਦਾ ਹੈ।
ਵਾਹ ਵਾਹ।
ਸਵਾਮੀ ਕੁਲਦੀਪ ਸਿੰਘ ਜੀ ਮਹਾਰਾਜ, ਸਾਡੀਆਂ ਵੱਡੀਆਂ ਸਤਿਕਾਰਯੋਗ ਭੈਣਾਂ, ਭੋਲੀ ਭੈਣ ਹੋਵੇ ਚਾਹੇ ਰਾਣੋ ਭੈਣ ਹੋਵੇ, ਬਸ ਇਹੀ ਬੱਚੇ ਨਹੀਂ ਰਹਿ ਗਏ। ਫਿਰ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਕਲਾ ਵਿੱਚ ਲੈ ਲਿਆ, ਸਾਰੀ ਔਲਾਦ ਬਣ ਗਈ ਉਹਨਾਂ ਦੀ।
ਵਾਹ।
ਸਾਰਿਆਂ ਦੇ ਹੀ ਉਹਨਾਂ ਪ੍ਰੇਮ ਕੀਤਾ ਜਿੰਨਾ ਆਪਣੀਆਂ ਧੀਆਂ ਨੂੰ ਕਰਦੇ ਸੀ। ਪਰ ਕਈ ਹੁੰਦੇ ਨੇ ਨਾ ਮਸਖਰੇ ਲੋਕ, ਮਸਕਰੀ ਕਰਦੇ ਨੇ।
ਵਾਹਿਗੁਰੂ।
ਤੇ ਇਹ ਦੂਜਾ ਬਚਨ ਵੀ ਹੈ, ਕਹਿੰਦੇ ਸੰਤਨ ਸੇਤੀ ਮਸਕਰੀ ਕੁਲ ਡੋਬਣ ਕੀ ਰੀਤ। ਸੰਤ ਸ਼ਰਨ ਜੋ ਜਨ ਪਰੇ ਸੋ ਜਨ ਉਦਰਨਹਾਰ।
ਵਾਹ ਵਾਹ।
ਸੰਤ ਕੀ ਨਿੰਦਾ ਨਾਨਕਾ ਬੋਰ ਬੋਰ ਅਵਤਾਰ। ਦੋਵੇਂ ਹੀ ਪੱਖ ਨੇ, ਜਿਨ੍ਹਾਂ ਨੇ ਪ੍ਰੇਮ ਬਣਾਇਆ ਬੇੜੇ ਪਾਰ ਹੋ ਗਏ, ਤੇ ਜਿਨ੍ਹਾਂ ਨੇ ਵਿਰੋਧ ਕੀਤਾ, ਵਿਰੋਧਤਾ ਦੇ ਵਿੱਚ ਖੜੇ, ਕਈ ਪੀੜ੍ਹੀਆਂ ਡੁੱਬ ਗਈਆਂ। ਪਰ ਇਸ ਇਲਾਕੇ ਦੇ ਉੱਤੇ ਕਿਰਪਾ ਹੈ, ਬਖਸ਼ਿਸ਼ ਹੈ, ਮਹਾਪੁਰਸ਼ਾਂ ਦਾ ਪ੍ਰੇਮ ਸਤਿਕਾਰ ਇਸ ਇਲਾਕੇ ਨੇ, ਇਹਨਾਂ ਨਗਰਾਂ ਨੇ ਕਾਇਮ ਰੱਖਿਆ ਹੈ। ਆਓ ਸਵਾਮੀ ਸੰਤ ਕੁਲਦੀਪ ਸਿੰਘ ਜੀ ਮਹਾਰਾਜ ਦੀ ਸ਼ਾਨ ਦੇ ਵਿੱਚ ਮੈਂ ਚੰਦ ਸ਼ਬਦ ਅਲਾਪਾਂ, ਸਾਰੀ ਸੰਗਤ ਨਾਲ ਰਸਨਾ ਪਵਿੱਤਰ ਕਰਿਓ। ਭਲਾ ਮੰਗਦੇ ਨੇ ਸਾਰੇ ਸੰਸਾਰ ਦਾ, ਭਲਾ ਮੰਗਦੇ ਨੇ ਸਾਰੇ ਸੰਸਾਰ ਦਾ, ਸਾਧੂ ਹੁੰਦੇ ਨੇ ਰੂਪ ਕਰਤਾਰ ਦਾ। ਭਲਾ ਮੰਗਦੇ ਨੇ ਸਾਰੇ ਸੰਸਾਰ ਦਾ, ਸਾਧੂ ਹੁੰਦੇ ਨੇ ਰੂਪ ਕਰਤਾਰ ਦਾ।
ਭਲਾ ਮੰਗਦੇ ਨੇ ਸਾਰੇ ਸੰਸਾਰ ਦਾ, ਭਲਾ ਮੰਗਦੇ ਨੇ ਸਾਰੇ ਸੰਸਾਰ ਦਾ।
ਵੈਰ ਨੂੰ ਤੇ ਆਉਂਦੇ ਨਿਰਵੈਰ ਬਣ ਜਾਂਦੇ,
ਵੈਰ ਨੂੰ ਤੇ ਆਉਂਦੇ ਨਿਰਵੈਰ ਬਣ ਜਾਂਦੇ।
ਵੰਡੀ ਜਾਂਦੇ ਨੇ ਪਿਆਰ ਲੜ ਪ੍ਰਭੂ ਦੇ ਲਾਉਂਦੇ,
ਵੰਡੀ ਜਾਂਦੇ ਨੇ ਪਿਆਰ ਲੜ ਪ੍ਰਭੂ ਦੇ ਲਾਉਂਦੇ।
ਬੇੜਾ ਡੁੱਬਿਆ ਪਲਾਂ ਦੇ ਵਿੱਚ ਤਾਰ ਦਾ, ਬੇੜਾ ਡੁੱਬਿਆ ਪਲਾਂ ਦੇ ਵਿੱਚ ਤਾਰ ਦਾ, ਸਾਧੂ ਹੁੰਦੇ ਨੇ ਰੂਪ ਕਰਤਾਰ ਦਾ। ਭਲਾ ਪਹੁੰਚਦੀ ਨਾ ਮਾਇਆ, ਨਾ ਕੋਈ ਭੈਣ ਨਾ ਭਾਈ,
ਜਿੱਥੇ ਪਹੁੰਚਦੀ ਨਾ ਮਾਇਆ, ਨਾ ਕੋਈ ਭੈਣ ਨਾ ਭਾਈ।
ਇਸ ਉਸ।
ਲੋਕ ਵਿੱਚ ਸਾਧੂ ਹੁੰਦੇ ਨੇ ਸਹਾਈ।
ਇਸ ਉਸ ਲੋਕ ਵਿੱਚ ਸਾਧੂ ਹੁੰਦੇ ਨੇ ਸਹਾਈ।
ਰਹਿੰਦਾ ਡਰ ਨਹੀਂ ਜਮਾਂ ਦੀ ਮਾਰ ਦਾ।
ਰਹਿੰਦਾ ਡਰ ਨਹੀਂ ਜਮਾਂ ਦੀ ਮਾਰ ਦਾ।
ਸਾਧੂ ਹੁੰਦੇ ਨੇ ਰੂਪ ਕਰਤਾਰ ਦਾ। ਭਲਾ ਮੰਗਦੇ ਨੇ ਸਾਰੇ ਸੰਸਾਰ ਦਾ। ਸਾਧੂ ਹੁੰਦੇ ਨੇ ਰੂਪ ਕਰਤਾਰ ਦਾ।
ਭਲਾ ਮੰਗਦੇ ਨੇ ਸਾਰੇ ਸੰਸਾਰ ਦਾ। ਭਲਾ ਮੰਗਦੇ ਨੇ ਸਾਰੇ ਸੰਸਾਰ ਦਾ। ਸਾਧੂ ਹੁੰਦੇ ਨੇ ਰੂਪ ਕਰਤਾਰ ਦਾ। ਸਾਧੂ ਹੁੰਦੇ ਨੇ ਰੂਪ।